ਕਿਸਾਨ ਲੀਡਰ ਸਰਵਣ ਸਿੰਘ ਪੰਧੇਰ ਦੀਆਂ ਆ ਗੱਲਾਂ ਪੱਲੇ ਬੰਨ੍ਹ ਲਿਓ, ਨਹੀਂ ਤਾਂ ਫਿਰ ਬਾਅਦ ਦੇ ਵਿੱਚ ਪੈਣਾ ਪਛਤਾਉਣਾ। ਇਹੀ ਗੱਲ ਕਹਿ ਰਹੇ ਨੇ ਸ਼ੰਭੂ ਬਾਰਡਰ ਤੋਂ ਕਿਸਾਨ ਲੀਡਰ ਕਿ ਜੋ ਹੁਣ ਤੁਸੀਂ ਚੰਡੀਗੜ੍ਹ ਦੇ ਵਿੱਚ ਬੀਜੇਪੀ ਦਾ ਮੇਅਰ ਬਣਾ ਦਿੱਤਾ, ਬਾਅਦ ਦੇ ਵਿੱਚ ਤੁਹਾਨੂੰ ਪਛਤਾਉਣਾ ਬਹੁਤ ਪਵੇਗਾ। ਕਹਿੰਦੇ ਚੰਡੀਗੜ੍ਹ ਦੇ ਵਿੱਚ ਸ਼ਹਿਰੀ ਲੋਕ ਨੇ, ਸ਼ਹਿਰੀ ਲੋਕਾਂ ਨੂੰ ਸਮਝਣਾ ਚਾਹੀਦਾ। ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਨੂੰ ਵੀ ਕੁਝ ਅਜਿਹੀਆਂ ਗੱਲਾਂ ਆਖੀਆਂ ਨੇ ਬਾਰਡਰ ਦੇ ਉੱਤੇ ਖੜ ਕੇ, ਜੋ ਆਉਣ ਵਾਲੇ ਦਿਨਾਂ ਦੇ ਵਿੱਚ ਸੱਚ ਸਾਬਤ ਹੋਣਗੀਆਂ। ਜੋ ਪਿਛਲੇ ਦਿਨ ਦੇ ਵਿੱਚ ਗੱਲਾਂ ਕਹੀਆਂ ਸੀ, ਉਹ ਅੱਜ ਸੱਚ ਹੋ ਰਹੀਆਂ ਨੇ। ਕਿਤੇ ਪਛਤਾਉਣਾ ਨਾ ਪੈ ਜਾਵੇ ਤੁਹਾਨੂੰ, ਇਸ ਕਰਕੇ ਇਹ ਗੱਲਾਂ ਪੱਲੇ ਬੰਨ੍ਹ ਲਿਓ। ਕਿਹੜੀਆਂ ਗੱਲਾਂ ਕਹੀਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ।
ਹੂੰ ਬੋਲੋ ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ੰਭੂ ਬਾਰਡਰ ਤੋਂ ਸਰਵਣ ਸਿੰਘ ਪੰਧੇਰ। ਭਾਈ, ਮੋਬਾਈਲ ਦਾ ਪਤਾ ਨਹੀਂ ਨੈਟ ਕਿਹੜੇ ਵੇਲੇ ਬੰਦ ਹੋ ਜਾਵੇ, ਜ਼ਰੂਰੀ ਗੱਲਾਂ ਕਰਨੀਆਂ। ਇਸ ਵੇਲੇ ਬਾਰਾਂ ਦਿਨ ਰਹਿ ਗਏ ਆ ਸਾਡੇ ਇੱਕ ਸਾਲ ਪੂਰਾ ਹੋਣ ਤੋਂ, ਔਰ ਪੂਰੇ ਪੰਜਾਬੀਆਂ ਨੇ, ਹਰਿਆਣਾ ਨੇ, ਦੇਸ਼ਵਾਦੀਆਂ ਨੇ ਵੱਡੀ ਲੜਾਈ ਮੋਦੀ ਸਰਕਾਰ ਦੇ ਖਿਲਾਫ ਲੜੀ ਆ। ਇੱਕ ਸਾਲ ਪੂਰਾ ਹੋਣ ਤੇ ਅਸੀਂ ਵੱਡਾ ਇਕੱਠ ਸ਼ੰਭੂ ਤੇ ਕਰਨਾ ਚਾਹੁੰਦੇ ਆ। ਇਸ ਤਰੀਕੇ ਨਾਲ ਪੰਜਾਬੀਆਂ ਨੂੰ, ਹਰਿਆਣਾ ਵਾਸੀਆਂ ਨੂੰ, ਯੂਪੀ ਵਾਲਿਆਂ ਨੂੰ, ਰਾਜਸਥਾਨ, ਉੱਤਰ ਭਾਰਤ ਦੇ ਜਿਹੜੇ ਨੇੜੇ ਦੇ ਲੋਕ ਨੇ, ਵੱਧ ਤੋਂ ਵੱਧ ਇੱਕ ਦਿਨ ਤੇਰਾਂ ਨੂੰ ਇੱਥੇ ਪਹੁੰਚਣ ਦਾ ਸੱਦਾ ਦਿੰਦੇ ਆ। ਇਸ ਵੇਲੇ ਅੰਮ੍ਰਿਤਸਰ ਦੀ ਵਾਰੀ ਆ ਔਰ ਅੰਮ੍ਰਿਤਸਰ ਦੀ ਟੀਮ ਮੇਰੇ ਪਿੱਛੇ ਖੜੀ ਆ। ਬਾਰ ਸਿੰਘ ਜੀ ਸਾਰਣਾ, ਕਰੇਰ ਬਾਲਾ ਜੀ ਆ, ਆਪਣੇ ਰਾਮ ਤੀਰਥ ਵਾਲੇ ਵੀਰ ਆ, ਕੁਝ ਸਾਡੇ ਨਗਰ ਦੇ ਵੀ- ਵੀਰ ਆ, ਔਰ ਬਲਦੇਵ ਸਿੰਘ ਜੀ ਬੱਗਾ ਵੀ ਇੱਥੇ ਖੜੇ ਨੇ। ਆ ਮੀਟਿੰਗਾਂ ਦਾ ਸਿਲਸਿਲਾ ਇਸ ਵੇਲੇ ਤੋਂ ਸ਼ੁਰੂ ਹੋ ਜਾਂਦਾ। ਅੱਜ ਜਿਹੜੀ ਜ਼ਰੂਰੀ ਗੱਲਬਾਤ ਕਰਨੀ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜਾ ਸਭ ਤੋਂ ਜਿਹੜਾ ਅਸੀਂ ਕਹਿੰਦੇ ਸੀ ਕਾਰਪੋਰੇਟ ਦਾ ਵੱਡਾ ਹਮਲਾ ਵਾ, ਚੰਡੀਗੜ੍ਹ ਦਾ ਮੁਨਾਫੇ ਵਾਲਾ ਬਿਜਲੀ ਬੋਰਡ ਮੋਦੀ ਸਰਕਾਰ ਨੇ ਪ੍ਰਾਈਵੇਟ ਕੰਪਨੀਆਂ ਨੂੰ ਵੇਚਤਾ। ਜਿਹੜੇ ਕਹਿੰਦੇ ਸੀ ਕਿਸਾਨ ਹਰ ਗੱਲ ਤੇ ਧਰਨਾ ਲਾ ਲੈਂਦੇ ਆ, ਕਿਸਾਨ ਮਜ਼ਦੂਰ ਵਿਹਲੇ ਆ, ਮੈਂ ਕਹਿੰਦਾ ਚੰਡੀਗੜ੍ਹ ਦੇ ਸ਼ਹਿਰੀਓ, ਇਹਦਾ ਖਾਮਿਆਜ਼ਾ ਤੁਹਾਨੂੰ ਭੁਗਤਣਾ ਪੈਣਾ। ਹਾਂ, ਤੁਸੀਂ ਲੜ ਰਹੇ ਜੇ ਉੱਥੇ, ਇਹਦੀਆਂ ਮੈਨੂੰ ਖਬਰਾਂ ਨੇ। ਚੰਡੀਗੜ੍ਹ 'ਚ ਬਹੁਤ ਬੁੱਧੀਜੀਵੀ ਨੇ, ਮੈਂ ਕਹਿੰਦਾ ਮਾੜਾ ਮੋਟਾ ਬੋਲਣਾ ਚਾਹੀਦਾ ਬਈ, ਕਾਰਪੋਰੇਟ ਦਾ ਹਮਲਾ ਵਾ। ਇਹੀ ਅਸੀਂ ਪੰਜਾਬੀਆਂ ਨੂੰ ਕਹਿੰਦੇ ਆ ਵੀ ਹਜੇ ਪੰਜਾਬ ਦਾ ਬਿਜਲੀ ਬੋਰਡ ਜਿਹੜਾ ਵਾ ਉਹ ਹਜੇ ਉਹਦਾ ਅ, ਅਰਧ ਨਿੱਜੀਕਰਨ ਹੋਇਆ ਵਾ, ਨਿਗਮੀਕਰਨ ਹੋਇਆ। ਗਾਂਹ ਜਿਹੜਾ ਬਿਜਲੀ ਬੋਰਡ ਦਾ ਐਕਟ ਇਹਨਾਂ ਨੇ ਬਣਾ ਲਿਆ, ਪੂਰਾ ਨਿੱਜੀਕਰਨ ਕਰਨਾ ਵਾ ਤੇ ਤੁਹਾਡੇ ਘਰਾਂ ਦੀ ਬਿਜਲੀ ਨਹੀਂ ਰਹਿਣੀ ਹੈਗੀ। ਵਾਹਿਗੁਰੂ ਜੀ ਕਾ ਖਾਲਸਾ।
ਹੂੰ ਬੋਲੋ ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ੰਭੂ ਬਾਰਡਰ ਤੋਂ ਸਰਵਣ ਸਿੰਘ ਪੰਧੇਰ। ਭਾਈ, ਮੋਬਾਈਲ ਦਾ ਪਤਾ ਨਹੀਂ ਨੈਟ ਕਿਹੜੇ ਵੇਲੇ ਬੰਦ ਹੋ ਜਾਵੇ, ਜ਼ਰੂਰੀ ਗੱਲਾਂ ਕਰਨੀਆਂ। ਇਸ ਵੇਲੇ ਬਾਰਾਂ ਦਿਨ ਰਹਿ ਗਏ ਆ ਸਾਡੇ ਇੱਕ ਸਾਲ ਪੂਰਾ ਹੋਣ ਤੋਂ, ਔਰ ਪੂਰੇ ਪੰਜਾਬੀਆਂ ਨੇ, ਹਰਿਆਣਾ ਨੇ, ਦੇਸ਼ਵਾਦੀਆਂ ਨੇ ਵੱਡੀ ਲੜਾਈ ਮੋਦੀ ਸਰਕਾਰ ਦੇ ਖਿਲਾਫ ਲੜੀ ਆ। ਇੱਕ ਸਾਲ ਪੂਰਾ ਹੋਣ ਤੇ ਅਸੀਂ ਵੱਡਾ ਇਕੱਠ ਸ਼ੰਭੂ ਤੇ ਕਰਨਾ ਚਾਹੁੰਦੇ ਆ। ਇਸ ਤਰੀਕੇ ਨਾਲ ਪੰਜਾਬੀਆਂ ਨੂੰ, ਹਰਿਆਣਾ ਵਾਸੀਆਂ ਨੂੰ, ਯੂਪੀ ਵਾਲਿਆਂ ਨੂੰ, ਰਾਜਸਥਾਨ, ਉੱਤਰ ਭਾਰਤ ਦੇ ਜਿਹੜੇ ਨੇੜੇ ਦੇ ਲੋਕ ਨੇ, ਵੱਧ ਤੋਂ ਵੱਧ ਇੱਕ ਦਿਨ ਤੇਰਾਂ ਨੂੰ ਇੱਥੇ ਪਹੁੰਚਣ ਦਾ ਸੱਦਾ ਦਿੰਦੇ ਆ। ਇਸ ਵੇਲੇ ਅੰਮ੍ਰਿਤਸਰ ਦੀ ਵਾਰੀ ਆ ਔਰ ਅੰਮ੍ਰਿਤਸਰ ਦੀ ਟੀਮ ਮੇਰੇ ਪਿੱਛੇ ਖੜੀ ਆ। ਬਾਰ ਸਿੰਘ ਜੀ ਸਾਰਣਾ, ਕਰੇਰ ਬਾਲਾ ਜੀ ਆ, ਆਪਣੇ ਰਾਮ ਤੀਰਥ ਵਾਲੇ ਵੀਰ ਆ, ਕੁਝ ਸਾਡੇ ਨਗਰ ਦੇ ਵੀਰ ਆ ਔਰ ਬਲਦੇਵ ਸਿੰਘ ਜੀ ਬੱਗਾ ਵੀ ਇੱਥੇ ਖੜੇ ਨੇ। ਆ ਮੀਟਿੰਗਾਂ ਦਾ ਸਿਲਸਿਲਾ ਇਸ ਵੇਲੇ ਤੋਂ ਸ਼ੁਰੂ ਹੋ ਜਾਂਦਾ। ਅੱਜ ਜਿਹੜੀ ਜ਼ਰੂਰੀ ਗੱਲਬਾਤ ਕਰਨੀ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜਾ ਸਭ ਤੋਂ ਜਿਹੜਾ ਅਸੀਂ ਕਹਿੰਦੇ ਸੀ ਕਾਰਪੋਰੇਟ ਦਾ ਵੱਡਾ ਹਮਲਾ ਵਾ, ਚੰਡੀਗੜ੍ਹ ਦਾ ਮੁਨਾਫੇ ਵਾਲਾ ਬਿਜਲੀ ਬੋਰਡ ਮੋਦੀ ਸਰਕਾਰ ਨੇ ਪ੍ਰਾਈਵੇਟ ਕੰਪਨੀਆਂ ਨੂੰ ਵੇਚਤਾ। ਜਿਹੜੇ ਕਹਿੰਦੇ ਸੀ ਕਿਸਾਨ ਹਰ ਗੱਲ ਤੇ ਧਰਨਾ ਲਾ ਲੈਂਦੇ ਆ, ਕਿਸਾਨ ਮਜ਼ਦੂਰ ਵਿਹਲੇ ਆ, ਮੈਂ ਕਹਿੰਦਾ ਚੰਡੀਗੜ੍ਹ ਦੇ ਸ਼ਹਿਰੀਓ, ਇਹਦਾ ਖਾਮਿਆਜ਼ਾ ਤੁਹਾਨੂੰ ਭੁਗਤਣਾ ਪੈਣਾ। ਹਾਂ, ਤੁਸੀਂ ਲੜ ਰਹੇ ਜੇ ਉੱਥੇ, ਇਹਦੀਆਂ ਮੈਨੂੰ ਖਬਰਾਂ ਨੇ। ਚੰਡੀਗੜ੍ਹ 'ਚ ਬਹੁਤ ਬੁੱਧੀਜੀਵੀ ਨੇ, ਮੈਂ ਕਹਿੰਦਾ ਮਾੜਾ ਮੋਟਾ ਬੋਲਣਾ ਚਾਹੀਦਾ ਬਈ, ਕਾਰਪੋਰੇਟ ਦਾ ਹਮਲਾ ਵਾ। ਇਹੀ ਅਸੀਂ ਪੰਜਾਬੀਆਂ ਨੂੰ ਕਹਿੰਦੇ ਆ ਵੀ ਹਜੇ ਪੰਜਾਬ ਦਾ ਬਿਜਲੀ ਬੋਰਡ ਜਿਹੜਾ ਵਾ ਉਹ ਹਜੇ ਉਹਦਾ ਅਰਧ ਨਿੱਜੀਕਰਨ ਹੋਇਆ ਵਾ, ਨਿਗਮੀਕਰਨ ਹੋਇਆ। ਗਾਂਹ ਜਿਹੜਾ ਬਿਜਲੀ ਬੋਰਡ ਦਾ ਐਕਟ ਇਹਨਾਂ ਨੇ ਬਣਾ ਲਿਆ, ਪੂਰਾ ਨਿੱਜੀਕਰਨ ਕਰਨਾ ਵਾ ਤੇ ਤੁਹਾਡੇ ਘਰਾਂ ਦੀ ਬਿਜਲੀ ਨਹੀਂ ਰਹਿਣੀ ਹੈਗੀ, ਜਿਹੜਾ ਚੰਡੀਗੜ੍ਹ 'ਚ ਹੋਇਆ। ਔਰ ਪ੍ਰੈਸ ਵਾਲਿਆਂ ਨੇ ਬਹੁਤ ਘੱਟ ਖਬਰਾਂ ਛਾਪੀਆਂ ਬਈ, ਪ੍ਰਿੰਟ ਮੀਡੀਆ ਤੋਂ ਦੇਖ ਲਓ ਕਿੰਨੀਆਂ ਖਬਰਾਂ ਵਾ, ਕਿਉਂਕਿ ਜਿੰਨਾ ਕੋ ਐਡ ਲਿਆ ਜਾਂਦਾ ਵਾ ਭਾਈ ਬਹੁਤ ਔਖਾ ਉਹਨਾਂ ਖਿਲਾਫ ਬੋਲਣਾ। ਅਗਲੀ ਬੇਨਤੀ, ਅੱਜ ਬਜਟ ਪੇਸ਼ ਹੋ ਰਿਹਾ, ਕੱਲ ਬਜਟ ਸਰਵੇ ਆ ਗਿਆ। ਬਜਟ ਦੇ ਵਿੱਚ ਪ੍ਰਚਾਰ ਮਾਧਿਅਮਾਂ ਤੋਂ ਮੋਦੀ ਸਰਕਾਰ ਇਹ ਵਿਖਾ ਰਹੀ ਆ ਵੀ ਇਹ ਗਰੀਬਾਂ ਲਈ, ਮੱਧ ਵਰਗ ਲਈ, ਕਿਸਾਨਾਂ ਲਈ, ਆਮ ਲੋਕਾਂ ਲਈ, ਨੌਜਵਾਨਾਂ ਲਈ ਬਜਟ ਹੋਊਗਾ, ਜਿਹੜੀ ਪੇਸ਼ਕਾਰੀ ਆ ਰਹੀ ਆ। ਪਰ ਐ ਨਹੀਂ ਜੇ ਹੋਣਾ ਇਹ। ਪਹਿਲੋਂ ਬਜਟ ਵਿੱਚ ਸਾਡੀਆਂ ਕਟੌਤੀਆਂ ਹੋਈਆਂ ਪਿਛਲੇ ਸਾਲਾਂ 'ਚ ਅਸੀਂ ਦੇਖਿਆ ਹੈਗੀਆਂ। ਹਰ ਸਾਲ ਮਹਿੰਗਾਈ ਵੱਧਦੀ ਆ, ਖੇਤੀ ਤੇ ਲਗਾਤਾਰ ਵਾਧਾ ਹੋ ਜਾਂਦਾ, ਡੀਜ਼ਲ 'ਚ ਵਾਧਾ ਹੋ ਜਾਂਦਾ, ਖੇਤੀ ਬੀਜਾਂ 'ਚ ਵਾਧਾ ਹੋ ਜਾਂਦਾ, ਖਾਦਾਂ 'ਚ ਵਾਧਾ ਹੋ ਜਾਂਦਾ, ਦਵਾਈਆਂ ਪੈਸਟੀਸਾਈਡ ਜਿਹੜੀਆਂ, ਲੇਬਰ 'ਚ ਵਾਧਾ ਹੁੰਦਾ, ਖੇਤੀ ਮਸ਼ੀਨਰੀ 'ਚ ਵਾਧਾ ਹੋ ਜਾਂਦਾ, ਬਹੁਤ ਕੁਛ ਨੇ ਜਿਹੜੇ ਵੱਧ ਜਾਂਦੇ ਹੈਗੇ ਆ। ਤੋ ਜਿੰਨਾ ਕੋ ਦਿੰਦੇ ਉਹ ਉਹ ਨਾ ਵਧਾਇਆ ਵਰਗਾ ਹੀ ਹੁੰਦਾ ਵਾ। ਸਾਡੇ ਖੇਤੀ ਸੈਕਟਰ ਤੇ ਪੈਂਹਠ ਤੋਂ ਸੱਤਰ ਪਰਸੈਂਟ ਦੇਸ਼ ਦੇ ਲੋਕ ਨਿਰਭਰ ਆ, ਇੰਨੇ ਰੋਟੀ ਖਾਂਦੇ ਨੇ ਤੋਂ। ਇਹਦਾ ਬਜਟ ਪੌਣੇ ਤਿੰਨ ਪਰਸੈਂਟ ਕੁੱਲ ਜੀਡੀਪੀ ਦਾ ਜਾਂ ਤਿੰਨ ਪਰਸੈਂਟ ਦਿੱਤਾ ਜਾ ਰਿਹਾ। ਅਸੀਂ ਕਹਿੰਦੇ ਕੁੱਲ ਬਜਟ ਦਾ ਸੱਤਰ ਪਰਸੈਂਟ ਹਿੱਸਾ ਖੇਤੀ ਖੇਤਰ ਤੇ ਰੱਖਿਆ ਜਾਵੇ ਜਿਹੜਾ ਬਣਦਾ। ਦੂਜੀ ਅਸੀਂ ਬੇਨਤੀ ਕਰਨਾ ਚਾਹੁੰਦੇ ਵੀ ਜਿਹੜਾ ਮੱਧ ਵਰਗ ਆ ਦੇਸ਼ ਦਾ, ਜਿਹੜੀਆਂ ਉਹ ਚਾਹੇ ਵੱਡੇ ਸ਼ਹਿਰਾਂ ਦੇ ਆਮ ਲੋਕ ਹੋਣ, ਜਿਹੜੇ ਮੱਧ ਵਰਗ ਚ ਆਉਂਦੇ, ਜਿਹੜੀਆਂ ਖਾਣ ਪਾਨ ਦੀਆਂ ਚੀਜ਼ਾਂ, ਜਿਹੜੀਆਂ ਆਮ ਵਰਤੋਂ ਦੀਆਂ ਚੀਜ਼ਾਂ ਉਹ ਵਰਤਦੇ ਨੇ, ਚਾਹੇ ਭਾਰਤ ਦੇ ਗ੍ਰਾਮੀਣ ਹੇਠਲੇ ਪੱਧਰ ਦੇ ਲੋਕ ਹੋਣ, ਜਿਹੜੀਆਂ ਚੀਜ਼ਾਂ ਉਹ ਵਰਤਦੇ ਨੇ ਉਹਨਾਂ ਤੋਂ ਜੀਐਸਟੀ ਘਟਾਈ ਜਾਣੀ ਚਾਹੀਦੀ ਆ, ਜਾਂ ਜਿਹੜੀ ਮਹਿੰਗਾਈ ਦੀ ਮਾਰ ਆ ਉਹ ਘਟ ਸਕੇ। ਸਰਵੇਖਣ 'ਚ ਇਹ ਤਾਂ ਕਹਿਤਾ ਵੀ ਐਰਕੀ ਮਹਿੰਗਾਈ ਘਟੂਗੀ, ਉਹਦਾ ਕੋਈ ਰੋਡ ਮੈਪ ਨਹੀਂ ਹੈਗਾ। ਐਰਕੀ ਵਿਕਾਸ ਦਰ ਛੇ ਪੁਆਇੰਟ ਤਿੰਨ ਤੋਂ ਛੇ ਪੁਆਇੰਟ ਅੱਠ ਕਹੀ ਜਾ ਰਹੀ ਆ। ਇਹ ਜਿਹੜੇ ਹੁਣ ਸਰਵੇ ਦਿੱਤੇ ਜਾਂਦੇ ਮੁੜ ਕੇ ਪੂਰੇ ਨਹੀਂ ਹੁੰਦੇ ਹੁੰਦੇ। ਇਹ ਤਾਂ ਸਿਰਫ ਕਾਗਜ਼ੀ ਗੱਲਾਂ ਨੇ, ਆਮ ਲੋਕਾਂ ਨੂੰ ਕੋਈ ਇਹਦਾ ਫਾਇਦਾ ਨਹੀਂ ਹੋ ਰਿਹਾ। ਤਾਂ ਦੂਸਰਾ ਅਸੀਂ ਕਹਿੰਦੇ ਆ ਵੀ ਜੇ ਬਜਟ ਆਮ ਲੋਕਾਂ ਲਈ ਆ, ਫਿਰ ਕਾਰਪੋਰੇਟ ਨੂੰ ਪੱਚੀ ਪਰਸੈਂਟ ਟੈਕਸ ਵੱਧ ਲਾਓ। ਜਿੰਨੀਆਂ ਮਲਟੀਨੇਸ਼ਨ ਕੰਪਨੀਆਂ ਨੇ ਭਾਰਤ ਦੇ ਵਿੱਚ ਮੋਦੀ ਜੀ, ਜੇ ਕੋਈ ਦਰੇਗ ਨਹੀਂ ਹੈਗਾ ਤੇ ਟੈਕਸ ਲਾਓ ਉਹਨਾਂ ਨੂੰ। ਹਾਂ, ਉਹ ਤਾਂ ਤੁਹਾਨੂੰ ਚੋਣ ਬਾਂਡਾਂ ਦੇ ਵਿੱਚ ਪਾਰਟੀਆਂ ਨੂੰ ਫੰਡ ਬੜੇ ਦਿੰਦੇ ਨੇ, ਫਿਰ ਭਾਈ ਉਹਨਾਂ ਨੂੰ ਟੈਕਸ ਕਿਉਂ ਲੱਗੂਗਾ? ਸੋ ਜੇ ਉਹਨਾਂ ਨੂੰ ਟੈਕਸ ਲਾ ਕੇ ਆਮ ਜਨਤਾ ਨੂੰ, ਗਰੀਬਾਂ ਨੂੰ ਉਹਦਾ ਮੁਨਾਫਾ ਪਹੁੰਚਾਉਣਾ ਚਾਹੀਦਾ। ਖੇਤੀ ਲਈ ਅੱਡ ਬਜਟ ਪੇਸ਼ ਹੋਣਾ ਚਾਹੀਦਾ। ਜਿਹੜੀਆਂ ਸਾਡੀਆਂ ਬਾਰਾਂ ਮੰਗਾਂ ਨੇ, ਜੇ ਮੀਟਿੰਗ ਸੱਦੀ ਗਈ ਆ, ਉਹਦਾ ਸਾਰਥਕ ਰਿਜ਼ਲਟ ਕਿੱਦਾਂ ਨਿਕਲਣਾ? ਜੇ ਬਾਰਾਂ ਮੰਗਾਂ ਲਈ ਐਮਐਸਪੀ ਲੀਗਲ ਗਰੰਟੀ ਕਾਨੂੰਨ ਲਈ ਪੈਸਾ, ਜੋ ਉਹ ਕਾਨੂੰਨ ਲਈ ਤੇ ਕੋਈ ਪੈਸਾ ਨਹੀਂ ਚਾਹੀਦਾ, ਉਹਦੇ ਲਈ ਕ੍ਰਿਸ਼ਲ ਮੁਤਾਬਕ ਜਿਹੜੀ ਸਰਕਾਰ ਦੀ ਆਪਦੀ ਏਜੰਸੀ ਨੇ ਕੋਈ ਵੀਹ ਪੱਚੀ ਹਜ਼ਾਰ ਕਰੋੜ ਦਾ ਖਰਚਾ ਚਾਹੀਦਾ, ਉਹਦਾ ਪ੍ਰਾਵਧਾਨ ਕਰੋ। ਇਹ ਤੋਂ ਗਾਹਾਂ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਨਾ, ਜਿਹੜੇ ਕਰਜ਼ੇ ਕਰਕੇ ਖੁਦਕੁਸ਼ੀਆਂ ਕਰ ਰਹੇ ਨੇ, ਉਹਦੀ ਗੱਲ ਕਰੋ। ਇਹ ਤੋਂ ਗਾਹਾਂ ਫਸਲੀ ਬੀਮਾ ਯੋਜਨਾ, ਮਜ਼ਦੂਰਾਂ ਦੀ ਦੋ ਸੌ ਦਿਨ ਨਰੇਗਾ ਜਾਂ ਮਨਰੇਗਾ, ਇਹ ਕਿਵੇਂ ਦੇਣੀ ਆ, ਬਜਟ ਵਿੱਚ ਕੁਝ ਵਾਧਾ ਹੁੰਦਾ ਨਹੀਂ ਹੁੰਦਾ, ਇਹਦੀ ਗੱਲ ਕਰੋ। ਸੋ ਬਾਰਾਂ ਮੰਗਾਂ ਤੇ ਬਜਟ ਕਿੰਨਾ ਕੁ ਰੱਖਿਆ ਜਾਂਦਾ, ਇਹ ਗੱਲ ਆਵੇ। ਕੱਲ ਸਾਡੀ ਦੇਸ਼ ਦੀ ਰਾਸ਼ਟਰਪਤੀ ਜੀ ਨੇ ਕਿਹਾ ਵੀ ਅਸੀਂ ਤੀਜੀ ਵੱਡੀ ਅਰਥ ਵਿਵਸਥਾ ਬਣਨ ਜਾ ਰਹੇ ਹਾਂ, ਤੇ ਫਿਰ ਸਾਡਾ ਗਰੀਬੀ ਦੇ ਵਿੱਚ ਇੰਡੈਕਸ ਕੀ ਆ? ਗਰੀਬੀ ਦੇ ਵਿੱਚ ਸਾਡਾ ਇੱਕ ਸੌ ਚੌਦਵਾਂ ਨੰਬਰ ਆ। ਫਿਰ ਇਹ ਇਹ ਤੀਜੀ ਵੱਡੀ ਅਰਥ ਵਿਵਸਥਾ ਉਹਨੂੰ ਕਿਵੇਂ ਪਾਜ ਖੇਡਦਾ ਵਾ? ਅੱਜ ਵੀ ਕਰੋੜਾਂ ਲੋਕ ਮੋਦੀ ਜੀ ਸਾਡੇ ਪੁਲਾਂ ਥੱਲੇ ਸੁੱਤੇ ਹੈਗੇ ਆ।